ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ ਆ ਸ਼ਾਇਦ
4 ਵੱਜ ਗਏ।
4, 4:45 ਹੋ ਗਏ, 4 ਨਹੀਂ ਵਜੇ, 4:45 ਹੋ ਗਏ। ਤੇ ਆਪਣੇ ਅੱਜ ਬਣਦੀ ਆ ਤੂੜੀ। ਤੇ ਤੁਹਾਨੂੰ ਪਤਾ ਹੀ ਆ ਜੱਟ ਲਾਈਫ ਕਿੱਦਾਂ ਦੀ ਹੁੰਦੀ ਆ, ਨਿਰਾ ਮਿੱਟੀ ਧੂੜ ਗਰਦਾ। ਤੇ ਅਸੀਂ ਤਾਂ ਆਹ ਵਾਲਾ ਲਾ ਲੈਂਦੇ ਆ ਭਾਈ ਪਰਦਾ, ਮਿੱਟੀ ਧੂੜ ਗਰਦਾ ਵੀ ਜਦੋਂ ਸਾਡੇ ਤੂੜੀ ਬਣਦੀ ਆ ਨਾ, ਫਿਰ ਅਸੀਂ ਅੰਦਰ ਇੱਥੇ ਉਹ ਵਾਲੇ ਜਿਹੜੇ ਆਪਣੇ ਕੀ ਉਹਨਾਂ ਨੂੰ ਕਹਿੰਦੇ ਆ ਅੰਗਰੇਜ਼ੀ ਚ ਕਾਰਟਨਸ ਹਨਾ, ਪਰਦੇ, ਉਹ ਲਾ ਕੇ ਅਸੀਂ ਆਹ ਵਾਲੇ ਲਾ ਲੈਂਦੇ ਹੁੰਦੇ ਆ, ਪੱਲੀਆਂ ਲਾ ਲੈਂਦੇ ਆ।
ਅਸੀਂ ਦੋਏ ਜੀ। ਬਾਈ ਅੰਗਰੇਜ਼ੀ ਜਾ ਰਹੀ ਹੈ ਤੱਕ।
ਇਹਨੂੰ ਕਹਿੰਦੇ ਆ ਜੱਟ ਲਾਈਫ ਹਨਾ, ਕਿਉਂਕਿ ਬਾਹਰ ਇੰਨਾ ਜ਼ਿਆਦਾ ਮਿੱਟੀ ਗਰਦਾ ਆ ਦੇਖ ਇੱਥੇ ਤੱਕ ਆਉਂਦੀ ਆ ਉੜ ਉੜ ਕੇ।
ਇਹ ਲੈ ਫੜ ਮੰਮੀ, ਇੱਕ ਕੰਮ ਖਾ ਲੈ।
ਮੈਂ ਨਹੀਂ ਚਿੰਗਮ ਖਾਣੀ, ਮੈਂ ਤਾਂ ਪਹਿਲਾਂ ਮੂੰਹ ਧੋ ਕੇ ਤੂੰ ਖਾ ਲਾ।
ਚੱਲ ਮੈਂ ਖਾ ਲੂੰ।
ਤੇ ਬਾਹਰ ਬਹੁਤ ਮਿੱਟੀ ਧੂੜ ਆ। ਤੇ ਹੁਣ ਆਪਾਂ ਰੱਖੀ ਦਾਲ ਬਣਨੀ, ਤੜਕਾ ਤੁੜਕਾ ਕੱਟਣਾ, ਧਾਰਾਂ ਚੋਣ ਦਾ ਟਾਈਮ ਹੋ ਗਿਆ। ਤੇ ਕੰਮ ਦੇ ਵਿੱਚ ਟਾਈਮ ਦਾ ਵੀ ਬਿਲਕੁਲ ਨਹੀਂ ਪਤਾ ਲੱਗਦਾਗਾ ਤੇ ਸਮਝ ਨਹੀਂ ਲੱਗਦੀ ਮੈਨੂੰ। ਮੈਂ ਥੱਕੀ ਪਈ ਆ, ਪਤਾ ਨਹੀਂ ਐਨਰਜੀ ਜੀ ਨਹੀਂ ਹੈਗੀ ਅੱਜ, ਪਤਾ ਨਹੀਂ ਕੀ ਹੋ ਗਿਆ, ਐਨਰਜੀ ਹੈ ਨਹੀਂ ਬਿਲਕੁਲ ਵੀ। ਤੇ ਤੜਕਾ ਕੱਟਣਾ, ਦਾਲ ਮੈਂ ਬਣਾਤੀ ਪੀਲੀ
ਮੁੱਕੀ ਮਸਲੀ।
ਮੂੰਗੀ ਮਸਰੀ। ਇੱਧਰ ਦੇਖਿਆ ਨਹੀਂ, ਇੱਧਰ ਕੈਮਰਾ ਉੱਤੇ ਨੀ ਚੱਕਿਆ। ਇਹ ਤਾਂ ਬਣ ਗਈ। ਤੇ ਹੁਣ ਮੈਂ ਫਿਲਹਾਲ ਚਾਹ ਪੀਣੀ ਆ। ਦੁੱਧ ਨੂੰ ਜਿੰਨਾ ਸੀਗਾ ਉਹਨੂੰ ਉਬਾਲੀ ਦੇ ਕੇ ਰੱਖਤਾ। ਦੁੱਧ ਅੱਜ ਲੱਗ ਗਿਆ ਆਪਣਾ ਚਾਹਾਂ ਦੇ ਵਿੱਚ ਦੀ ਹੋਈ। ਤੇ ਸਵੇਰ ਦਾ ਕੈਮਰਾ ਵੀ ਨਹੀਂ ਔਨ ਕੀਤਾ। ਇਹ ਵੀ ਚਾਹ ਮੰਗਦੇ ਸੀਗੇ, ਪਤਾ ਨਹੀਂ ਬਾਹਰੇ ਚਲੇ ਗਏ। ਚਾਹ ਵੱਧ ਬਣ ਗਈ, ਆਪਾਂ ਆਪਣੀ ਪੀ ਲਈਏ। ਜਿਹੜੀ ਪਹਿਲਾਂ ਬਣਾਈ ਸੀਗੀ ਉਹਦੇ ਵਿੱਚੋਂ ਚਾਹ ਮੈਨੂੰ ਥੋੜੀ ਰਹਿ ਗਈ, ਮੈਂ ਇਹਨਾਂ ਨੂੰ ਦੇਤੀ। ਮੈਂ ਕਿਹਾ ਚੱਲ ਤੁਸੀਂ ਤਾਂ ਪੀਓ ਰੱਜ ਕੇ, ਦੁਬਾਰਾ ਫਿਰ ਮੈਂ ਬਣਾਈ ਹੋਈ ਨਹੀਂ। ਤੇ ਹੁਣ ਥੋੜੀ ਜਿਹੀ ਵੱਧ ਬਣਾ ਲਈ ਤਾਂ ਭਈਏ ਪਿੰਡ ਤੂੜੀ ਲਾਉਣ ਚਲੇ ਗਏ ਅਸਲ ਵਿੱਚ, ਤਾਂ ਥੋੜੀ ਜਿਹੀ ਚਾਹ ਇਹ ਵੱਧ ਲੱਗਦੀ ਆ। ਫਿਰ ਆ ਜਾਣਗੇ, ਫਿਰ ਪੀ ਲੈਣਗੇ। ਇੱਕ ਟਰਾਲੀ ਪਿੰਡ ਲਾਉਣ ਚਲੇ ਗਏ ਤੂੜੀ, ਤੇ ਚਾਰ ਪੰਜ ਆਪਣੇ ਬਣ ਕੇ ਪੈ ਗਈਆਂ, ਹੁਣ ਫੇਰ ਬਣਦੀ ਆ ਹਾਲੇ। ਮੈਂ ਤਾਂ ਥੱਕ ਗਈ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਬੈਲ ਦੇ ਨਾਲ। ਤੇ ਜੇਕਰ ਕੀਤਾ ਹੋਇਆ ਤਾਂ ਬਹੁਤ ਬਹੁਤ thanks, ਜੇ ਨਹੀਂ ਕੀਤਾ ਹੋਇਆ ਤਾਂ ਡੇਲੀ ਵੀਡੀਓ ਵਾਚ ਕਰਦੇ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ। ਤੇ ਵੀਡੀਓ ਕਮੈਂਟਸ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਤੇ ਜਿਹੜੇ ਮੇਰੇ ਭੈਣ ਭਰਾ ਬਹੁਤ ਸੋਹਣੇ ਕਮੈਂਟਸ ਕਰਦੇ ਆ, ਬਹੁਤ ਬਹੁਤ thanks ਉਹਨਾਂ ਦਾ, ਦਿਲ ਤੋਂ ਧੰਨਵਾਦ।
ਦੁਬਾਰਾ ਹਵਾ ਚੱਲ ਪਈ, ਮੌਸਮ ਹੁਣ ਠੀਕ ਆ, ਵਧੀਆ। ਸਾਰੇ ਭੈਣ ਭਰਾਵਾਂ ਦੇ ਦਾਣੇ ਘਰੇ ਆ ਜਾਣ ਹਨਾ। ਤੇ ਕੱਲ ਪਿੰਡ ਵੀ ਉੱਥੇ ਕਹਿੰਦੇ ਸੀ, ਕਹਿੰਦੇ ਆਪਾਂ ਦਾਣੇ ਤਾਂ ਚੱਕ ਤੇ, ਤੂੜੀ ਵੀ ਬਣ ਗਈ, ਪਤਾ ਨਹੀਂ ਥੋੜੀ ਜਿਹੀ ਰਹਿੰਦੀ ਸੀਗੀ ਤੂੜੀ ਬਣਨੀ। ਚਲੋ ਵਧੀਆ ਟਾਈਮ ਨਾਲ ਵਿਹਲੇ ਹੋ ਗਏ ਹਨਾ। ਅੱਗੇ ਮੰਮੀ ਨੇ ਫੋਨ ਕਰਕੇ ਕਹੀ ਜਾਣਾ ਹਨਾ, ਪੁੱਤ ਤੂੜੀ ਬਣਾ ਲਓ, ਮੌਸਮ ਖਰਾਬ ਆ ਮੀਂਹ ਤੋਂ ਪਹਿਲਾਂ। ਹੁਣ ਤਾਂ ਇਹੀ ਗੱਲ ਆ ਹਨਾ ਵੀ ਨੈੱਟ ਤੇ ਪਤਾ ਲੱਗ ਜਾਂਦਾ, ਵੀ ਨਿਆਣਿਆਂ ਤੋਂ ਪਤਾ ਲੱਗ ਜਾਂਦਾ, ਜਾਂ ਮੇਰੇ ਭਰਾ ਨੂੰ ਆਦਤ ਆ, ਉਹ ਕਹਿੰਦਾ ਫਲਾਣੇ ਦਿਨ ਮੀਂਹ ਪੈਣਾ ਹਨਾ। ਮੰਮੀ ਨੇ ਕਹਿਣਾ ਸੋਨੀ ਕਹਿੰਦਾ ਫਲਾਣੇ ਦਿਨ ਮੀਂਹ ਪੈਣਾ, ਫਟਾਫਟ ਉਦੋਂ ਪਹਿਲਾਂ ਪਹਿਲਾਂ ਆਪਾਂ ਤੂੜੀ ਦਾਣੇ ਚੱਕ ਦੋ ਹਨਾ। ਪਰ ਨਹੀਂ, ਡੈਡੀ ਨੇ ਵੀ ਪੁੱਛਿਆ ਕੱਲ ਹਨਾ, ਪਹਿਲਾਂ ਮੈਨੂੰ ਫੋਨ ਤੇ ਇਹੀ ਗੱਲ ਪੁੱਛੀ ਜਾਂ ਕੱਲ ਸਵੇਰੇ ਫੋਨ ਕੀਤਾ ਹਨਾ, ਬਈ ਪੁੱਤ ਦਾਣੇ ਚੱਕ ਲਏ, ਕਣਕ ਵੱਢ ਲਈ? ਮੈਂ ਕਿਹਾ ਹਾਂਜੀ ਡੈਡੀ। ਨਹੀਂ ਐਂ ਹੁੰਦਾ ਨਾ ਵੀ ਮਾਵਾਂ ਤੋਂ ਬਿਨਾਂ ਕੌਣ ਪੁੱਛਦਾ ਹਨਾ, ਪਰ ਹਾਲੇ ਡੈਡੀ ਹੈਗੇ ਆ। ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਆ ਹਨਾ। ਹਾਲਾਤ ਜਿੱਦਾਂ ਦੀ ਮਰਜ਼ੀ ਹੋਵੇ, ਪਰ ਮਾਂ ਬਾਪ ਨੂੰ ਤਾਂ ਮਾਂ ਬੱਚੇ ਇੱਕੋ ਜਿਹੇ ਹੁੰਦੇ ਆ ਹਨਾ। ਆਪਦੇ ਹੱਥ ਦੀਆਂ ਉਂਗਲੀਆਂ ਇੱਕਸਾਰ ਨਹੀਂ ਹੁੰਦੀਆਂ ਹੈਗੀਆਂ, ਗਾਹਾਂ ਸਾਰਾ ਕੁਝ ਇੱਕਸਾਰ ਕਿਵੇਂ ਭਾਲ ਲਾਂਗੇ ਆਪਾਂ, ਇਹ ਨਹੀਂ ਹੋ ਸਕਦਾ ਗਾ। ਹਰੇਕ ਬੰਦੇ ਦੀ ਆਪੋ ਆਪਣੀ ਅਕਲ ਆ। ਪਰ ਐਂ ਵੀ ਨਹੀਂ ਕਰਨਾ ਚਾਹੀਦਾ ਹਨਾ, ਜੇ ਆਪਾਂ ਕਿਸੇ ਚੀਜ਼ ਪਿੱਛੇ ਭੱਜਦੇ ਹਾਂ ਵੀ ਜ਼ਮੀਨਾਂ ਜਾਇਦਾਦਾਂ ਪਿੱਛੇ, ਜੇ ਦੇਖਿਆ ਜਾਵੇ ਇੱਥੇ ਹੀ ਰਹਿ ਜਾਂਦਾ ਸਾਰਾ ਕੁਝ ਹਨਾ। ਜੇ ਮੈਂ ਗਿਣਨ ਤੇ ਆਵਾਂ, ਮੇਰੀ ਮਾਂ ਨੇ ਹਰੇਕ, ਚਲੋ ਮਾਂ ਮੇਰੀ ਮਾਂ ਕੀ ਸਾਰੀ ਦੁਨੀਆ ਹੀ ਇਦਾਂ ਹੀ ਕੰਮ ਕਰਦੀ ਆ, ਤਿਣਕੇ ਤਿਣਕੇ ਤੋਂ ਲੈ ਕੇ ਆਪਾਂ ਘਰ ਜੋੜਦੇ ਆ ਹਨਾ। ਜੇ ਹੁਣ ਮੈਂ ਦੇਖਾਂ ਪਹਿਲਾਂ ਮੇਰੇ ਮੰਮੀ, ਫਿਰ ਮੇਰੀ ਸੱਸ, ਉਹ ਵੀ ਇਦਾਂ ਹੀ ਦੱਸਦੇ ਆ ਵੀ ਇੰਨਾ ਸਟਰਗਲ ਕੀਤਾ ਹਨਾ। ਤੇ ਫਿਰ ਹੁਣ ਗਾਹਾਂ ਆਪਾਂ ਵੀ ਤਾਂ ਸਟਰਗਲ ਕਰਦੇ ਆ, ਆਪਾਂ ਵੀ ਆਪਣੇ ਬੱਚਿਆਂ ਨੂੰ ਦੱਸਣਾ ਵੀ ਆਪਾਂ ਸਟਰਗਲ ਕਰਦੇ ਆ ਹਨਾ, ਵੀ ਐਂ ਕੀਤਾ ਐਂ ਕੀਤਾ। ਜੇ ਹੁਣ ਮੈਂ ਦੇਖਾਂ ਪਹਿਲਾਂ ਸਾਡੇ ਹਨਾ ਮਤਲਬ ਵੀ ਪਸ਼ੂਆਂ ਨੂੰ, ਜਾਂ ਆਹ ਸਾਡਾ ਘਰ ਸਾਰਾ ਪਸ਼ੂਆਂ ਵਾਲਾ ਸੀਗਾ, ਤੇ ਕਹਿਣ ਨੂੰ ਅਗਲਾ ਕਹਿ ਦਿੰਦਾ ਵੀ ਤੁਹਾਡੇ ਕੋਲ ਘਰ ਆ, ਘਰ ਸਾਨੂੰ ਪਤਾ ਵੀ ਅਸੀਂ ਕਿਵੇਂ ਬਣਾਇਆ। ਇੱਕ ਇੱਕ ਜਿਵੇਂ ਕਹਿੰਦੇ ਇੱਕ ਚੁਟਕੀ ਵੀ ਸਾਡੇ ਘਰ ਨੂੰ ਸੀਮੈਂਟ ਨਹੀਂ ਸੀ ਲੱਗਿਆ ਹੋਇਆ, ਇੱਕ ਚੁਟਕੀ ਵੀ, ਇੱਕ ਥੈਲਾ ਤਾਂ ਬਹੁਤ ਦੂਰ ਦੀ ਗੱਲ ਆ ਸੀਮੈਂਟ ਨੂੰ, ਇੱਕ ਚੁਟਕੀ ਵੀ ਸੀਮੈਂਟ ਨਹੀਂ ਸੀਗਾ ਸਾਡੇ ਘਰੇ। ਨਾ ਇੱਥੇ ਇੱਕ ਵੀ ਬੱਲਬ ਸੀ, ਨਾ ਇੱਥੇ ਇੱਕ ਸੁੱਚ ਸੀਗੀ। ਇਹ ਵੀ ਹੁਣ ਜੇ ਕਈ ਵਾਰੀ ਇਹ ਕਹਿ ਵੀ ਦਿੰਦੇ ਹੁੰਦੇ ਆ ਨਾ ਵੀ ਲਾਈਟਾਂ ਬੰਦ ਕਰ ਦਿਓ, ਮੈਂ ਕਿਹਾ ਜਿੱਥੇ ਜਿਉਂਦੇ ਜਾਗਦੇ ਬੰਦੇ ਰਹਿੰਦੇ ਉੱਥੇ ਹੀ ਲਾਈਟਾਂ ਚੱਲਦੀਆਂ ਹੁੰਦੀਆਂ ਨੇ, ਲਾਈਟਾਂ ਲਾਈ ਰੱਖੋ, ਕੋਈ ਨਾ ਕਿਧਰੇ ਨਹੀਂ ਕੁਛ ਨਹੀਂ ਹੁੰਦਾ ਹੈਗਾ। ਪਰ ਸਾਨੂੰ ਪਤਾ ਹਨਾ ਅਸੀਂ ਕਿਵੇਂ ਬਣਾਇਆ। ਕਹਿਣ ਵਾਲਾ ਅਗਲਾ ਕਹਿ ਦਿੰਦਾ, ਹੁਣ ਸਾਨੂੰ ਹਰੇਕ ਬੰਦਾ ਕਹਿ ਦਿੰਦਾ ਤੁਸੀਂ ਅਮੀਰ ਹੋ। ਅਮੀਰ ਹੋਣ ਲਈ ਮਰਨਾ ਪੈਂਦਾ, ਆਪਦਾ ਮੂੰਹ ਨਹੀਂ ਦੇਖਿਆ, ਆਪਦੀ ਦੇਹ ਨਹੀਂ ਦੇਖੀ ਹੈਗੀ, ਕੰਮ ਕੀਤਾ ਅਸੀਂ। ਨਾਲੇ ਸਾਡੇ ਕੋਲ ਕੀ ਆ, ਗੱਡੀ ਹਰੇਕ ਘਰ ਖੜੀ ਆ ਇਸ ਆਹ ਦੁਨੀਆ ਦੇ ਵਿੱਚ, ਇਸ ਸਮੇਂ ਦੇ ਵਿੱਚ ਹਨਾ। ਤੇ ਜ਼ਮੀਨ ਦੀ ਗੱਲ ਕਰੀਏ, ਕਮੈਂਟਸ ਵੀ ਆਉਂਦੇ ਹੁੰਦੇ ਆ ਹਨਾ ਵੀ ਸਾਨੂੰ ਹਨਾ, ਅੱਜ ਵੀ ਆਇਆ ਹੋਇਆ ਕਮੈਂਟਸ ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਆ। ਜ਼ਮੀਨ ਸਾਡੇ ਕੋਲ, ਚਲੋ ਮੈਂ ਤੁਹਾਨੂੰ ਜ਼ਮੀਨ ਦੱਸ ਦਿੰਦੀ ਆ, ਬਾਕੀ ਤਾਂ ਇਹ ਜ਼ਿੰਦਗੀ ਆ, ਇਹ ਭੇਡਾਂ, ਇਹ ਬੱਕਰੀਆਂ, ਇਹ ਚਗਲਾਂ ਹਰੇਕ ਦੀ ਲਾਈਫ 'ਚ ਹੁੰਦੀਆਂ ਨੇ ਹਨਾ। ਤੇ
ਇੱਕ ਮਿੰਟ, ਦੱਸਿਓ ਕਿੰਨੀ ਆ ਸਾਡੇ ਕੋਲ ਜ਼ਮੀਨ।
ਹੈਂ?
ਵੀ ਕਮੈਂਟ ਕਰਕੇ ਦੱਸਿਓ ਵੀ ਅੰਦਾਜ਼ੇ ਨਾਲ ਸਾਡੇ ਕੋਲ ਕਿੰਨੀ ਜ਼ਮੀਨ ਆ।
ਆਹੋ, ਵੀ ਤੁਸੀਂ ਖੁਦ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਸਾਡੇ ਕੋਲ ਕਿੰਨੀ ਕੁ ਜ਼ਮੀਨ ਆ, ਹਨਾ। ਤੇ ਕਾਫੀ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਆ। ਤੇ ਨਾਲੇ ਜਿਹੜਾ ਬੰਦਾ ਸਾਨੂੰ ਹਰੇਕ ਕਹਿੰਦਾ ਤੁਸੀਂ ਅਮੀਰ ਹੋ, ਅਸੀਂ ਗਰੀਬ ਆ, ਤੁਸੀਂ ਅਮੀਰ ਹੋ, ਉਹਨਾਂ ਨੂੰ ਖੁਦ ਨੂੰ ਵੀ ਪਤਾ ਵੀ ਸਾਡੇ ਕੋਲ ਕੀ ਆ। ਤੇ ਹਰੇਕ ਬੰਦੇ ਦੇ ਰੱਬ ਨੇ ਹੱਥ ਲਾਏ ਆ। ਤੇ ਪਹਿਲੀ ਗੱਲ ਤਾਂ ਰੱਬ ਨੇ ਇੰਨਾ ਸੋਹਣਾ ਆਪਾਂ ਨੂੰ ਗੋਡ ਗਿਫਟ ਆ ਨਾ ਇਹ, ਜਿਹੜੀ ਆਪਾਂ ਨੂੰ ਮਨੁੱਖੀ ਦੇਹ ਮਿਲੀ ਆ, ਇਹ 84 ਲੱਖ ਜੂਨਾਂ ਭੁਗਤ ਕੇ ਇੱਕ ਵਾਰੀ ਮਿਲਦੀ ਆ। ਜੇ ਆਪਾਂ ਇਹ ਤੋਂ ਹੀ ਕੰਮ ਨਾ ਲਿਆ, ਹੱਡ ਹਰਾਮ ਬਣ ਕੇ ਰਹਿਣ ਦਾ ਕੀ ਫਾਇਦਾ? ਹੱਡ ਹਰਾਮ ਹੋਣ ਨਾਲੋਂ ਤਾਂ ਇਹ ਕਰੋ ਵੀ ਹੱਡ ਬਾਹੋ ਆਪਦੇ, ਜਿੰਨੇ ਬਾਹੇ ਜਾਂਦੇ ਨੇ ਕੰਮ ਕਰੋ। ਤੇ ਕਿਸੇ ਦੀ ਮਿੰਨਤ ਕਰਨ ਨਾਲੋਂ ਮਿਹਨਤ ਕਰ ਲਓ, ਉਹ ਰਾਸ ਆ ਜਾਂਦੀ ਆ। ਮਿੰਨਤਾਂ ਦਾ ਕੀ ਪਤਾ ਅਗਲੇ ਨੇ ਕਦੋਂ ਤੁਹਾਨੂੰ ਸੁਣਾ ਦੇਣਾ ਵੀ ਫਲਾਣੇ ਟਾਈਮ ਅਸੀਂ ਤੁਹਾਡਾ ਡੰਗ ਸਾਰਿਆ। ਕਿਸੇ ਦੀਆਂ ਵੀ ਮਿੰਨਤਾਂ ਤਰਲੇ ਮਾਰਨ ਨਾਲੋਂ, ਕਿਸੇ ਦੇ ਘਰੇ ਜਾ ਜਾ ਕੇ ਹਾੜੇ ਪਾਉਣ ਨਾਲੋਂ ਤਾਂ ਬਿਹਤਰ ਆ ਕੰਮ ਕਰੋ, ਹੱਡ ਹਰਾਮੀ ਨਾ ਹੋਵੋ, ਹਨਾ। ਤੇ ਬਥੇਰੀ ਇੱਥੇ ਜਾਤ ਆ ਜਿਹੜੇ ਹੱਡ ਹਰਾਮੀ ਨੇ, ਅਸੀਂ ਹੱਡ ਹਰਾਮੀ ਨਹੀਂ ਹੈਗੇ। ਮੈਂ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇੱਕ ਚੁਟਕੀ ਵੀ ਸਾਡੇ ਘਰ ਦੇ ਵਿੱਚ ਸੀਮੈਂਟ ਨਹੀਂ ਸੀ ਲੱਗਿਆ ਹੋਇਆ। ਮੈਨੂੰ ਪਤਾ ਵੀ ਮੈਂ ਬਈ ਕਿੰਨਾ ਕੁ ਘਰ ਦੇ ਵਿੱਚ ਪਹਿਲਾਂ ਮੇਰੀ ਸੱਸ ਕਹਿੰਦੀ ਆ ਮੈਂ ਰਣ ਦਿੱਤਾ, ਫਿਰ ਹੁਣ ਮੈਂ ਦੇਤਾ, ਗਾਹਾਂ ਮੈਂ ਆਪਦੀ ਨੂੰਹ ਨੂੰ ਦੱਸੀ ਜਾਣਾ ਮੈਂ ਆਹ ਕਰ ਲਈ, ਆਹ ਕੀਤਾ, ਆਹ ਕੀਤਾ, ਹਨਾ। ਇਹ ਤਾਂ ਇੱਕ ਨੇ ਸਦੀਆਂ ਨੇ ਚੱਲੀਆਂ ਆਉਂਦੀਆਂ ਨੇ, ਪੀੜ੍ਹੀ ਦਰ ਪੀੜ੍ਹੀ ਆ। ਮੈਂ ਫਿਰ ਮੇਰੀ ਨੂੰਹ ਕਹੀ ਜਾਊ ਮੇਰੀ ਸੱਸ ਨੇ ਕੀ ਬਣਾਇਆ ਸੀਗਾ, ਹਨਾ, ਇਹ ਤਾਂ ਮੈਂ ਬਣਾਇਆ, ਇਹ ਤਾਂ ਮੈਂ ਬਣਾਇਆ। ਤੇ ਇਹ ਲਾਈਫ ਆ, ਇੱਦਾਂ ਹੀ ਚੱਲੀ ਜਾਂਦੀ ਆ। ਤੇ ਤੁਸੀਂ ਕਮੈਂਟਸ ਕਰਕੇ ਅੰਦਾਜ਼ਾ ਵੀ ਲਾਇਓ ਵੀ ਸਾਡੇ ਕੋਲ ਕਿੰਨੀ ਕੁ ਜ਼ਮੀਨ ਆ। ਚਲੋ ਜ਼ਮੀਨ ਦਾ ਅੰਦਾਜ਼ਾ ਦੱਸ ਦਿੰਦੀ ਆ ਤੁਹਾਨੂੰ ਮੈਂ ਬਈ ਜਿੱਦਣ ਦੀ ਮੈਂ ਵਿਆਹ ਕੇ ਆਈ,
ਆ ਚਾਹ ਬੁਣੀ ਹੋਈ ਆ।
ਹਾਂਜੀ ਹਾਂ, ਬੁਣ ਕੇ ਕੱਢੀ ਹੋਈ ਆ। ਜਿੱਦਣ ਦੀ ਮੈਂ ਵਿਆਹ ਕੇ ਆਈ, ਪਹਿਲਾਂ ਸਾਡੇ ਟਿੱਬੀ ਵਾਲੀ ਜ਼ਮੀਨ, ਉੱਥੇ ਇਹਨਾਂ ਨੇ ਖੂਹੀ ਪੱਕੀ ਕਰੀ ਹੈਂ। ਉਹ ਮਿਸਤਰੀਆਂ ਨੂੰ ਰੋਟੀਆਂ ਪਕਾ ਪਕਾ ਭੇਜੀਆਂ, ਦਿਹਾੜੀਆਂ ਨੂੰ, ਬਈਆਂ ਦੀਆਂ ਬਹੁਤ ਰੋਟੀਆਂ ਪਕਾਈਆਂ ਨੇ ਤਵੀ ਤੇ। ਆਹ ਹੁਣ ਤਾਂ ਰੰਗ ਰੂਪ ਜਿਹਾ ਰਿਹਾ ਨਹੀਂ, ਉਦੋਂ ਤਾਂ ਉਹ ਗੱਲ ਹੁੰਦੀ ਸੀ ਵੀ ਰੰਗ ਚੋ ਕੇ ਪਰਾਂਤ 'ਚ ਪੈ ਜਾਂਦਾ ਸੀ। ਮੈਂ ਲਾਲ ਗਲਾਲ ਹੋ ਜਾਣਾ ਧੁੱਪੇ ਮੰਜਾ ਟੇਢਾ ਕਰ ਕਰਕੇ। ਮੇਰੀ ਸੱਸ ਨੇ ਰੋਟੀਆਂ, ਉਹਨੇ ਜਿੱਧਰ ਨੂੰ ਵੀ ਧੁੱਪ ਜਾਣੀ ਨਾ ਮੇਰੇ ਵੱਲ ਨੂੰ, ਉੱਤੇ ਮੰਜਾ ਟੇਢਾ ਕਰਕੇ ਉੱਤੇ ਚਾਦਰ ਪਾ ਦੇਣੀ, ਹੈ ਨਾ, ਵੀ ਮੇਰੀ ਨੂੰਹ ਨੂੰ ਧੁੱਪ ਨਾ ਲੱਗੇ, ਵੀ ਮੇਰੀ ਨੂੰਹ ਧੁੱਪੇ ਰੋਟੀਆਂ ਪਕਾਉਂਦੀ ਆ। ਬੜੀਆਂ ਰੋਟੀਆਂ ਪਕਾਈਆਂ ਨੇ, ਹੈ ਨਾ। ਤੇ ਕੋਈ ਗੁਣ ਪਾਵੇ ਕੋਈ ਨਾ ਪਾਵੇ। ਤੇ ਫੇਰ ਉਹ ਖੂਹੀ ਪੱਕੀ ਕਰਾਈ ਇਹਨਾਂ ਨੇ, ਇੱਕ ਉਹ ਬੋਰ ਰੱਖ ਲਓ। ਤੇ ਫੇਰ ਉਸ ਤੋਂ ਬਾਅਦ ਅਸੀਂ ਅਲੱਗ ਹੋ ਗਏ। ਅਲੱਗ ਹੋਇਆਂ ਤੋਂ ਬਾਅਦ 4 ਬੋਰ ਮੈਂ ਹੱਥੀਂ ਕਰਵਾ ਲਏ ਅਸੀਂ, 4 ਬੋਰ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਸਾਡੇ ਕੋਲ ਕਿੰਨੀ ਜ਼ਮੀਨ ਹੋਊਗੀ। 4 ਬੋਰ, ਕਿਸਮਤ ਦੇ ਵਿੱਚ ਇੱਕ ਅੱਧਾ ਬੋਰ ਹਾਲੇ ਹੋਰ ਲਿਖਿਆ ਹੋਇਆ ਵੀ ਇੱਕ ਅੱਧਾ ਬੋਰ ਹੋਰ ਕਰਵਾ ਲਾਂਗੇ।
4 ਵਜੇ ਉੱਠ ਕੇ ਡੰਗਰਾਂ ਦਾ 5-6 ਦਾ ਕੰਮ ਕਰਕੇ ਦੁੱਧ ਪਾ ਕੇ ਫਿਰ ਮਿਸਤਰੀ ਨਾਲ ਲੱਗਣਾ, ਫੇਰ ਕੱਖ ਪਾਉਣੇ, ਫੇਰ ਹੱਥ ਨੇ ਧਾਰਾਂ ਚੋਣੀਆਂ, ਫੇਰ ਸਾਰਾ ਨਾਲੇ ਲੇਬਰ ਦਾ ਕਰਨਾ, ਨਾਲੇ ਘਰ ਦਾ ਕਰਨਾ।
ਹਾਂ, ਰਾਤ ਨੂੰ ਵੀ ਰੋੜਾ ਵੱਟਾ ਜਿਹੜਾ ਮਤਲਬ ਹੋਣਾ ਨਾ ਵੀ ਇੜਕੇ 'ਚ, ਉਹ ਵੀ ਚੱਕ ਕੇ ਪੈਣਾ ਸੀ।
11 ਵਜੇ ਤੱਕ ਪੈਣਾ।
ਤੁਸੀਂ ਯਕੀਨ ਮੰਨੋਗੇ, ਸਿਆਲਾਂ ਦੇ ਦਿਨ ਜਦੋਂ ਅਸੀਂ ਅਲੱਗ ਹੋਏ, ਸਾਡੇ ਪਾਣੀ ਦਾ ਨਿਕਾਸ ਕਿਤੇ ਨਹੀਂ ਸੀਗਾ, ਕਿਉਂਕਿ ਅਸੀਂ ਖੇਤਾਂ 'ਚ ਰਹਿੰਦੇ ਹਾਂ ਪਿੰਡ।
ਸਾਡੇ ਵੀ ਇੱਟ ਵਾਲਾ ਹੀ ਤੀ।
ਹਾਂ, ਅਸੀਂ ਵੀ ਇੱਟ ਵਾਲਾ ਹੀ ਬਦਲਿਆ ਭਾਈ। ਰਾਤ ਨੂੰ ਮੇਰੀ ਸੱਸ ਨੇ ਵੀ ਪੈ ਜਾਣਾ, ਪਰਮ ਆਪਣਾ ਛੋਟਾ ਜਿਹਾ, ਉਹਨੇ ਵੀ ਕਦੇ ਮੰਮੀ ਨਾਲ ਸੌ ਜਾਣਾ ਜਾਂ ਇੱਧਰ ਸਾਡੇ ਨਾਲੇ ਸਾਡੇ ਬੈੱਡ ਤੇ ਰਜਾਈ 'ਚ ਵੜ ਜਾਣਾ, ਹਨਾ। ਤੇ ਮੈਂ ਰਾਤ ਨੂੰ 11-11 ਵਜੇ ਤੱਕ ਕੱਪੜੇ ਧੋਣੇ ਤੇ ਕੱਪੜੇ ਧੋ ਕੇ ਬਾਲਟੀਆਂ ਦੇ ਵਿੱਚ ਪਾਣੀ ਘਚੋਲ ਘਚੋਲ ਕੇ ਇਹਨਾਂ ਨੇ ਪਾਣੀ ਬਾਹਰ ਖਾਲ 'ਚ ਡੋਲ ਕੇ ਆਉਣਾ ਖੇਤ 'ਚ। ਸਾਡਾ ਪਾਣੀ ਨਹੀਂ ਸੀ ਕਿਸੇ ਪਾਸੇ ਵੀ ਨਿਕਲਦਾ। ਅੱਜ ਦੀ ਡੇਟ 'ਚ ਚਾਹੇ ਮੈਂ ਇੱਥੋਂ ਖੜੀ ਇੱਕ ਬੂੰਦ ਵੀ ਡੋਲਦਾ, ਉਹ ਵੀ ਸਾਡੇ ਬਾਹਰ ਖੇਤ 'ਚ ਜਾਂਦੀ ਆ, ਪਾਈਪਾਂ ਪਾਈਆਂ ਹੋਈਆਂ ਨੇ। ਤੇ ਕਹਿਣ ਵਾਲਾ ਚੱਬ ਕੇ ਗੱਲ ਕਹਿ ਦਿੰਦਾ ਵੀ ਤੁਸੀਂ ਅਮੀਰ ਹੋ। ਅਮੀਰ ਹੋਣ ਲਈ ਹੱਡ ਵਾਹੁਣੇ ਪੈਂਦੇ ਆ, ਅਸੀਂ ਹੱਡ ਵਾਹੇ ਨੇ।
ਬਾਕੀ ਪਰਮਾਤਮਾ ਤੁਹਾਨੂੰ ਜੋ ਕਹਿੰਦੇ ਚੰਗਾ ਕਹੇ, ਅਸੀਂ ਅਮੀਰ ਏ ਬਣ ਜਾਈਏ।
ਬਾਕੀ ਹਾਂ ਗੱਲ ਤੁਹਾਡੇ ਮੂੰਹ ਤੇ ਸਰਸਵਤੀ ਕੀ ਪਤਾ ਕਿਹੜੇ ਵੇਲੇ ਜੀਭ ਤੇ ਕਹਿੰਦੇ ਬੈਠੀ ਹੁੰਦੀ ਆ, ਤੁਹਾਡੀ ਜੀਭ ਤੇ ਸਰਸਵਤੀ ਮਾਤਾ ਬੈਠੀ ਹੋਵੇ।
ਵਾਹ, ਕੰਮ ਕਰੋ, ਕੋਈ ਅਮੀਰ ਨਹੀਂ ਹੁੰਦਾ, ਕੋਈ ਗਰੀਬ ਨਹੀਂ ਹੁੰਦਾ।
ਹਾਂ, ਮੇਰੀ ਮਾਂ ਨੂੰ ਪਤਾ ਵੀ ਮੇਰਾ ਘਰ ਕਿੱਦਾਂ ਦਾ ਸੀ। ਮੇਰੀ ਮਾਂ ਨੇ ਸਾਡੇ ਭਾਂਡੇ ਖੁਰਲੀ 'ਚ ਪਏ ਦੇਖੇ ਸੀ। ਤੇ ਜਿੱਦਣ ਮੈਨੂੰ ਨਹੀਂ ਪਤਾ ਇਹ ਆਪਦੀ ਮਾਂ ਮਰੀ ਤੇ ਰੋਏ ਨੇ ਜਾਂ ਨਹੀਂ ਰੋਏ, ਮੇਰੀ ਮਾਂ ਨੂੰ ਇਹ ਰੋਏ ਨੇ, ਮੇਰੇ ਭਾਈ ਨੂੰ ਵੀ ਇਹ ਰੋਏ ਨੇ।
ਮੈਂ ਨਹੀਂ ਰੋਇਆ, ਮੈਂ ਨਹੀਂ ਰੋਇਆ।
ਬਈ ਮੇਰੀ ਮਾਂ ਨੇ ਇੱਕੋ ਗੱਲ ਕਹੀ, ਰਣਜੀਤ ਸਿਆਂ ਦਿਲ ਨਾ ਛੱਡੀ ਪੁੱਤ, ਸਭ ਕੁਝ ਬਣ ਜਾਣਾ ਤੇਰਾ। ਪਰ ਮੇਰੀ ਮਾਂ ਦੇਖ ਕੇ ਗਈ ਆ, ਅੱਖੀਂ ਅੱਖੀਂ ਦੇਖ ਕੇ ਗਈ ਆ।
ਪਹਿਲਾਂ ਪਹਿਲਾਂ
ਮੇਰੀ ਮਾਂ ਨੇ ਕੱਲੀ ਕੱਲੀ ਚੀਜ਼ ਦੇਖੀ ਆ, ਮੇਰੀ ਧੀ ਨੇ ਸਭ ਕੁਝ ਬਣਾ ਲਿਆ। ਸਾਰੀ ਚੀਜ਼ਾਂ ਹੱਥ 'ਚ ਫੜ ਫੜ ਕੇ ਵੀ ਦੇਖ ਕੇ ਗਈ ਆ ਵੀ ਹਾਂ ਮੇਰੀ ਧੀ ਨੇ ਆਹ ਵੀ ਬਣਾ ਲਿਆ, ਮੇਰੀ ਧੀ ਨੇ ਆਹ ਵੀ ਬਣਾ ਲਿਆ। ਮੈਂ ਇਹਨਾਂ ਨੂੰ ਪੁੱਛੀ, ਮੰਮੀ ਆਪਣੀ ਗੱਡੀ 'ਚ ਵੀ ਕਦੇ ਬੈਠੇ? ਕਹਿੰਦੇ ਹਾਂ ਬੈਠੇ ਆ। ਬਸ ਇਹੀ ਗੱਲ ਹੋ ਗਈ, ਮੰਮੀ ਬੁਲਟ ਤੇ ਨਹੀਂ ਬੈਠੇ ਹੈਗੇ।
ਜ਼ਿਆਦਾ ਆਪਣੇ ਨਾਲ ਧੋਖਾ ਹੁੰਦਾ ਨਾ ਤਾਂ ਦੱਸ ਸਕਦਾ ਕਿਸੇ ਨੂੰ, ਜੇ ਦੱਸਦੇ ਅਗਲਾ ਚੁਗਲੀ ਗਾਹਾਂ ਕਰਦਾ। ਜਿਵੇਂ ਸਿੱਧੂ ਦੀ ਮੰਮੀ ਓਲੇ ਚੋਰੀ ਰੋਂਦੀ ਆ, ਇੱਕਣ ਮੈਂ ਰੋਇਆ। ਫੇਰ ਮੈਂ ਸੋਚਿਆ ਵੀ ਫਲਾਨਾ ਬੰਦਾ ਨਹੀਂ ਮਰਿਆ, ਉਹਨੂੰ ਕੀ ਹੋ ਗਿਆ? ਮੈਂ ਕਿਤੇ ਪਰਮਾਤਮਾ ਨੇ ਹੱਥ ਦਿੱਤੇ ਨੇ ਜਾਂ ਗੁਰੂ ਨਾਨਕ ਨੇ ਖੇਤੀ ਕਰ ਲਈ, ਤੂੰ ਕਰ ਲੈ।
ਨਾਲ ਮੇਰੇ ਤਾਂ ਵਿਚੋਲੇ ਨੇ ਕਹਿਤਾ ਸੀ, ਕਹਿੰਦਾ ਇਹ ਤਾਂ ਕਹਿੰਦਾ ਰੋ ਨਾ, ਮੈਂ ਉਦੋਂ ਰੋਈ ਸੀ, ਮੈਨੂੰ ਕਹਿੰਦਾ ਪੁੱਤ ਰੋ ਨਾ, ਇਹ ਤਾਂ ਖੁਰਪੇ ਨਾਲ ਬੀਜ ਕੇ ਕਣਕ ਖਿਲਾ ਦੂ ਤੈਨੂੰ।
ਜੋ ਮਹਾਰਾਜ ਨੇ ਦੇਣਾ ਤੇਰੇ ਕਰਮਾਂ 'ਚ ਬਣਿਆ ਪਿਆ।
ਉਹੀ ਗੱਲ ਸੱਚੀ ਆ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ, ਮੇਰੇ ਬਾਪ ਨੇ ਮੈਨੂੰ ਐਡੇ ਤਕੜੀ ਖੇਤੀ ਵਾਲੇ ਨਾਲ ਵਿਆਹਿਆ ਸੀ। ਜਿੱਦਣ ਸਾਨੂੰ ਅੱਡ ਕੀਤਾ, ਇੱਕ ਖੁਰਪਾ ਤੇ ਇੱਕ ਕਹੀ ਦਿੱਤੀ ਸੀ, ਸਾਰੇ ਸੰਦ ਰੱਖ ਗਏ, ਹੜੱਪ ਗਏ ਸੀਗੇ। ਚਲੋ ਕੋਈ ਗੱਲ ਨਹੀਂ, ਰਹਿ ਗਿਆ ਟਰੈਕਟਰ। ਵਾਹਿਗੁਰੂ ਤੰਦਰੁਸਤੀ ਦੇਵੇ, ਸਭ ਕੁਝ ਬਣਾਉਣਾ, ਸਭ ਕੁਝ ਬਣਾਉਣਾ A to Z। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਸਾਡੇ ਕੋਲ ਕਿੰਨੀ ਕੁ ਜ਼ਮੀਨ ਆ, ਹਨਾ। ਮੈਂ ਤੁਹਾਨੂੰ ਦੱਸਦਾ, 4 ਬੋਰ ਤਾਂ ਮੈਂ ਕਰਵਾਤੇ, ਪੰਜਵੀਂ ਖੂਹੀ ਪੱਕੀ ਕਰਾਈ ਤੀ, ਹਨਾ। ਛੇਵੀਂ ਖੂਹੀ ਆਪਣੀ ਪਿੰਡ ਵਾਲੀ ਵੀ ਆਹ ਇੱਥੇ ਵਾਲੀ ਵੀ ਆਉਂਦੀ ਆ ਹਨਾ ਵਿੱਚ।
ਬਥੇਰਾ ਕੰਮ ਕਰਤਾ ਬਹੁਤ।
ਉਰੇ ਵਾਲੀ ਉਰੇ ਆਈ ਦੋ ਤਾਂ ਮੈਂ ਸਵਰਸੀਬਲ ਬੋਰ ਕਰਵਾ ਲਏ ਹਨਾ, ਤੇ ਦੋ ਬੋਰ ਦੂਜੇ, ਤੇ ਸਾਡੀ ਪੰਜਵੀਂ ਖੂਹੀ ਜਿਹੜਾ ਸਾਡਾ ਬੋਰ ਸਾਡੇ ਬੀਬੀ ਬਾਪੂ ਨੇ ਕਰਵਾਇਆ ਹੋਇਆ ਸੀ ਨਾ।
ਆ 11 ਕਣਾਂ ਚ ਖੋਲੀ ਦੀ ਸਾਰੀ ਖੋਲੀ ਢਾਹੀ ਆ, ਗਾਡਰ ਵਢਾਏ ਹੈਂ।
ਹੱਥ ਰਹਿ ਗਏ ਸਾਡੇ। ਅੱਜ ਕੱਲ੍ਹ ਦਾ ਕੀ ਹੁੰਦਾ ਜੂਨ ਮਹੀਨੇ ਦੇ ਵਿੱਚ,
ਫੇਰ ਮੇਰੇ ਮਾਂ ਪਿਓ ਇੰਨੇ ਕੱਬੇ, ਕੋਈ ਕੰਮ ਨਾ ਕਰਨ ਦੇਣਾ, ਕਹਿ ਚ ਕਹਿ ਚ ਕਹਿ ਚ ਕਹਿ ਚ ਉਹਨਾਂ ਨਾਲ ਕੱਟਿਆ।
ਸੱਚੀ ਗੱਲ ਆ।
ਬਹੁਤ ਔਖਾ ਮੈਂ ਆਪਦਾ ਘਰ ਬਣਾਇਆ।
ਕਹਿੰਦੇ ਸੀ ਘਰ ਨਹੀਂ ਬਣਾਉਣਾ। ਮੇਰੇ ਜਿਹੜੇ ਸੱਸ ਮੰਮੀ ਸੀਗੇ ਇਹਨਾਂ ਦੇ ਮੰਮੀ, ਉਹ ਕਹਿੰਦੇ ਸੀ, ਕਹਿੰਦੇ ਪਾਉਣਾ ਨਹੀਂ ਪੈਸਾ, ਕਰਜ਼ਾ ਚੜ੍ਹ ਜੂ, ਇਹ ਹੋ ਜੂ, ਇਹ ਹੋ ਜੂ।
ਹੂੰ
ਇਹ ਕਹਿੰਦੇ ਮੈਂ ਤੇਰੇ ਤੁਹਾਡੇ ਬੈਠੇ ਬੈਠੇ ਬਣਾਉਣਾ, ਬਾਅਦ ਦੇ ਵਿੱਚ ਮੇਰਾ ਇੱਥੇ ਕੌਣ ਬਾਲੀ ਆ, ਮੈਂ ਕਿਹਨੂੰ ਘਰੇ ਛੱਡ ਕੇ ਜਾਇਆ ਕਰੂੰਗਾ,
ਆਹੋ, ਫੇਰ
ਵੀ ਮੈਂ ਘਰ ਬਣਾਉਣਾ ਹੀ ਬਣਾਉਣਾ।
ਯਾਰ ਇੱਧਰ ਨੂੰ ਕਰਕੇ ਬਣਾ ਦੇ।
ਬਈ ਕਈ ਵਾਰੀ ਤਾਂ ਕਿਸੇ ਦੀ ਕਹੀ ਗੱਲ ਤੇ ਨਾ ਇੰਨਾ ਜ਼ਿਆਦਾ ਉਹ ਆਉਂਦਾ, ਆਪਦੇ ਆਪ ਨੂੰ ਆ ਜਾਂਦਾ ਵੀ ਕਿਉਂ ਵੀ ਸਾਡੇ ਤੋਂ ਲੋਕ ਜਲਦੇ ਆ ਜਾਂ ਖੁਸ਼ ਤਾਂ ਨਹੀਂ ਹੁੰਦਾ ਹੁੰਦਾ। ਇੰਨਾ ਤਾਂ ਮੈਨੂੰ ਪਤਾ ਵੀ ਖੁਸ਼ ਕੋਈ ਨਹੀਂ ਹੁੰਦਾ ਹੁੰਦਾ, ਆਪਣੇ ਮਾਂ ਪਿਓ ਤੋਂ ਇਲਾਵਾ ਖੁਸ਼ ਕੋਈ ਨਹੀਂ ਹੋਊਗਾ ਹਨਾ, ਵੀ ਉਹਨਾਂ ਨੂੰ ਸਾੜਾ ਹੀ ਹੋਊਗਾ। ਤੁਸੀਂ ਯਕੀਨ ਮੰਨੋ, ਇੰਨੀ ਕੁ ਗੱਲ, ਤੁਸੀਂ ਕਦੇ ਸਾਡੇ ਵੀਡੀਓ 'ਚ ਕਦੇ ਕੋਈ ਰਿਸ਼ਤੇਦਾਰ ਆਇਆ ਹੋਇਆ ਦੇਖਿਆ?
ਫੇਰ ਮੇਰੀ ਸੱਸ 120 20 ਦਿਨ ਜਿੱਦਾਂ
ਕਦੇ ਨਹੀਂ ਨਾ ਦੇਖਿਆ। ਵੀ ਜਦੋਂ ਤਾਂ ਸਾਡੇ ਮਤਲਬ ਖੋਲੀ 'ਚ ਭਾਂਡੇ ਪਏ ਸੀ, ਸਾਡਾ ਘਰ ਕੱਚਾ ਸੀ, ਸਾਡੇ ਡੰਗਰਾਂ ਨੂੰ ਵੀ ਛੱਪਰ ਪਾਇਆ ਹੋਇਆ ਸੀ, ਉਦੋਂ ਸਾਡੇ ਸਾਰੇ ਆਉਂਦੇ ਹੁੰਦੇ ਸੀ, ਦੇਖਣ ਆਉਂਦੇ ਹੁੰਦੇ ਸੀਗੇ। ਜਿੱਦਣ ਅਸੀਂ ਘਰ ਬਣਾ ਲਿਆ, ਸ਼ੀਸ਼ਿਆਂ 'ਚ ਭਾਂਡੇ ਰੱਖ ਲਏ, ਮੁੜ ਕੇ ਸਾਡੇ ਕਦੇ ਕੋਈ ਨਹੀਂ ਆਇਆ।
ਜਦੋਂ ਤਾਂ ਮੇਰੇ ਕੋਲ ਟੁੱਟਿਆ ਜਿਹਾ ਸਕੂਟਰ ਤੀ, ਸਭ ਆਉਂਦੇ ਸੀ।
ਇੱਥੋਂ ਪਤਾ ਲੱਗ ਗਿਆ ਵੀ ਸੀਂਖ ਫਿਰ ਗਈ। ਹਾਂ
ਜਿੱਦਣ ਉਹ ਸਕੂਟਰ ਵਿਕ ਗਿਆ, ਕੋਈ ਨਹੀਂ ਆਇਆ।
ਟੁੱਟਿਆ ਜਿਹਾ ਕੋਈ ਨਹੀਂ ਸੀ ਸਾਡਾ ਤਾਂ, ਉਹ ਵੀ 67 61 ਹਵਾਈ ਜਹਾਜ਼ ਸੀਗਾ।
ਸਿੱਧਾ ਹਿਸਾਬ।
ਹਾਂ, ਉਦੋਂ ਤਾਂ ਹਰੇਕ ਫੋਨ ਕਰ ਦਿੰਦਾ ਸੀ, ਹਰੇਕ ਸੁਨੇਹਾ ਲਾ ਦਿੰਦਾ ਸੀ। ਹੁਣ ਅਗਲਾ ਭਾਈ ਲਿਫਾਫਾ ਤੇ ਗੱਡੀ ਵੱਡੀ ਦੇਖਦਾ ਵੀ ਜਿੱਧਰੋਂ ਵੱਡੀ ਗੱਡੀ ਆਉਣੀ ਆ, ਅਗਲਾ ਉਹਨੂੰ ਹੀ ਫੋਨ ਕਰਦਾ। ਚਲੋ ਕੋਈ ਗੱਲ ਨਹੀਂ, ਨਹੀਂ ਕਰਦੇ ਨਾ ਕਰਨ, ਕੋਈ ਗੱਲ ਨਹੀਂ।
ਕਿਸੇ ਦੇ ਬੱਚਾ ਹੋਇਆ, ਕਹਿੰਦੇ ਬੱਸਾਂ ਬੰਦ ਤੀ, ਅਸੀਂ ਤਾਂ ਨਹੀਂ ਤੁਹਾਨੂੰ ਫੋਨ ਕੀਤਾ।
ਹਾਂ, ਸਕੂਟਰ ਤਾਂ ਨਹੀਂ ਸੀ ਬੰਦ।
ਮੈਂ ਕਿਹਾ ਸਕੂਟਰ ਤਾਂ ਨਹੀਂ ਸੀ ਬੰਦ
ਮੇਰੀ ਸਾਰੀ ਰਾਤ ਮੇਰੇ ਨਾਲ ਲੜਾਈ ਕਰ ਕਰਕੇ ਮੇਰੀ ਬੱਸ ਕਰਾਤੀ।
ਹੈਂ?
ਜਦੋਂ ਮੈਂ ਫੋਨ ਫੜਿਆ ਕਰਾਂ ਫਿਰ ਉਦੋਂ ਤਾਂ ਗਾਲਾਂ ਕੱਢਿਆ ਕਰੇ ਹਨਾ, ਵੀ ਮੇਰਾ ਮੁੰਡਾ ਦੇਖਣ ਨਹੀਂ ਗਈ, ਮੇਰਾ ਮੁੰਡਾ ਦੇਖਣ ਨਹੀਂ ਗਈ।
ਵੀ ਸਕੂਟਰ ਤਾਂ ਨਹੀਂ ਸੀ ਬੰਦ, ਮੈਨੂੰ ਐਂ ਦੱਸੋ।
ਜਦੋਂ ਇਹ ਫੋਨ ਫੜ ਲੈਣਾ ਉਦੋਂ ਭਾਜੀ ਭਾਜੀ। ਹੁਣ ਉਹ ਗੱਲਾਂ ਯਾਦ ਆਉਂਦੀਆਂ ਨੇ ਵੀ ਹੁਣ ਵੀ ਤਾਂ ਅਸੀਂ ਉਹੀ ਬੰਦੇ ਆ ਹਨਾ।
ਮੋੜ ਕੇ ਗੱਲ ਪੁੱਛੇ ਵੀ ਸਕੂਟਰ ਤਾਂ ਨਹੀਂ ਜੇ ਫੋਨ ਕਰ।
ਹਾਂ, ਜੇ ਬੱਸਾਂ ਬੰਦ ਸੀ,
ਅਸੀਂ ਦੂਏ ਦਿਨ 11 ਵਜੇ 10 ਵਜੇ ਨੂੰ ਉੱਥੇ ਪਹੁੰਚ ਗਏ।
ਜੇ ਕਿਸੇ ਦਾ ਬੱਚਾ ਦੇਖਣ ਵੀ ਜਾਣਾ, ਮੇਰੇ ਵਰਗੀ ਤੋਂ ਖਾਲੀ ਹੱਥ ਜਾ ਨਹੀਂ ਸੀ ਹੁੰਦਾ, ਚਾਹੇ ਥੋੜਾ ਚਾਹੇ ਬਾਹਲਾ, ਆਪਣਾ ਗਿਫਟ ਲੈ ਜਾਣਾ, ਬੱਚੇ ਨੂੰ ਕੋਈ ਕੱਪੜਾ ਲੈ ਜਾਣਾ।
ਜਾਂ ਤਾਂ ਹਰੇਕ ਚੀਜ਼
ਫਿਰ ਦੂਏ ਨੂੰ ਨਾਲ ਦੀ ਪਾਰਟੀ ਨੂੰ ਸਾੜਾ ਹੋ ਜਾਣਾ ਵੀ ਮੈਨੂੰ ਦੱਸ ਕੇ ਨਹੀਂ ਆਏ। ਵੀ ਹੁਣ ਭਾਈ ਹਰੇਕ ਬੰਦੇ
ਐਂਟੀਬਾਇਓਟਿਕ।
ਦਾ ਸੁਭਾਅ ਹੁੰਦਾ ਆ ਹਨਾ।
ਹਰੇਕ ਚੀਜ਼ ਜਦ ਤੋਂ ਸਸਤੀ ਸੀ, ਕੱਪੜਾ ਲੀੜਾ।
ਜਾਣੀ ਮੁੱਕ ਦੀ ਗੱਲ ਇਹ ਆ ਬਈ ਤੁਹਾਡੀ ਮਾਂ ਤੋਂ ਇਲਾਵਾ ਵੱਧ ਖੁਸ਼ ਕੋਈ ਨਹੀਂ ਹੋ ਸਕਦਾ ਤੁਹਾਨੂੰ ਦੇਖ ਕੇ। ਵੀ ਮਾਂ ਹੀ ਤੁਹਾਨੂੰ ਕਹੂ ਵੀ ਕੋਈ ਗੱਲ ਨਹੀਂ ਪੁੱਤ, ਹੌਸਲਾ ਨਾ ਛੱਡੀ, ਤੇਰਾ ਸਭ ਕੁਝ ਬਣ ਜਾਣਾ। ਵੀ ਮਾਂ ਹੀ ਖੁਸ਼ ਹੋਊ, ਮਾਂ ਹੀ ਹੌਸਲਾ ਦਊ ਹਨਾ, ਮਾਂ ਤੋਂ ਇਲਾਵਾ ਕੋਈ ਨਹੀਂ ਪੁੱਛਦਾ ਗਾ ਇੱਥੇ। ਇੰਨੀ ਕੁ ਗੱਲ ਤਾਂ ਮੈਂ ਪਰਖ ਲਈ, ਮੈਨੂੰ ਪਤਾ ਲੱਗ ਗਿਆ। ਹਾਲੇ ਮੰਮੀ ਨੂੰ ਕੁਛ ਦਿਨ ਹੋਏ ਨੇ। ਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸੂੰਗੀ, ਉਹ ਫੇਰ ਦੱਸੂ, ਹੌਲੀ ਹੌਲੀ ਵਲੋਗਾਂ ਦੇ ਵਿੱਚ ਦੱਸੂੰਗੀ। ਮੇਰੇ ਕੋਲ ਬਹੁਤ ਕੁਛ ਆ ਦੱਸਣ ਨੂੰ ਤਾਂ, ਭਾਵੇਂ ਮੈਂ ਰੋਜ਼, ਹਾਲੇ ਕਹਿੰਦੇ ਰੋ ਕੇ ਵਿਊ ਲੈਂਦੇ ਆ, ਹੱਸ ਕੇ ਕੀ ਕੌਣ ਵਿਊ ਦੇ ਦੂ ਹੱਸਦਿਆਂ ਨੂੰ? ਅਗਲਾ ਕਹਿੰਦਾ ਤੜ ਤੜ ਦੰਦ ਕੱਢੀ ਜਾਂਦੇ ਆ। ਕਈ ਵਾਰੀ ਅਸੀਂ ਵੀ ਕਿਸੇ ਦੀ ਵੀਡੀਓ ਦੇਖਦੇ ਨਾ, ਮੈਨੂੰ ਜ਼ਿਆਦਾ ਉਹੀ ਓਵਰ ਐਕਟਿੰਗ ਜੀ ਵਧੀਆ ਨਹੀਂ ਲੱਗਦੀ ਹੈਗੀ, ਵੀ ਮੇਰੇ ਤੋਂ ਵੀ ਨਹੀਂ ਉਹ ਚੀਜ਼ ਦੇਖ ਹੁੰਦੀ ਹੁੰਦੀ, ਆਪਾਂ ਕੱਟ ਦਈਦੀ ਆ ਵੀਡੀਓ ਵੀ ਛੱਡ ਪਰੇ, ਵਧੀਆ ਨਹੀਂ ਲੱਗਦਾ। ਬਈ ਜੋ ਬੰਦੇ ਦੀ ਲਾਈਫ 'ਚ ਹੁੰਦਾ ਅਸੀਂ ਉਹੀ ਦੱਸਦੇ ਆ, ਨਾ ਤਾਂ ਇੱਕ ਵੀ ਗੱਲ ਝੂਠ ਆ ਲੱਗਣ, ਜਿਹਨੂੰ ਇਹ ਗੱਲ ਲੱਗਣੀ ਆ ਨਾ ਜੋ ਮੈਂ ਬੋਲਤਾ ਉਹਨੂੰ ਲੱਗਣੀ ਆ, ਉਹਨੇ ਰਿਐਲਿਟੀ 'ਚ ਆ ਕੇ ਨਾ ਕਿਸੇ ਨਾ ਕਿਸੇ ਦਿਨ ਉਹਨੇ ਕਹਿਣਾ ਜ਼ਰੂਰ ਆ ਤੁਸੀਂ ਵੀਡੀਓ 'ਚ ਬੋਲਿਆ, ਕੀ ਗੱਲ ਬੋਲਾਂਗੇ। ਮਸਾਂ ਤਾਂ ਮੌਕਾ ਮਿਲਿਆ ਭਗਵੰਤ ਮਾਨ ਦਾ ਕਹਾਣਾ ਹੈ, ਅਸੀਂ ਤਾਂ ਬੋਲਾਂਗੇ ਭਾਈ। ਆਹ ਗੱਲਾਂ ਨੇ, ਲਾਈਫ ਆ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਮੈਂ ਆਪਦੇ ਹੱਥੀਂ, ਕਿੰਨੇ ਸਾਲ ਹੋ ਗਏ ਆਪਾਂ ਨੂੰ ਵਿਆਹ ਕੇ ਆਈ ਨੂੰ, ਮੈਨੂੰ 25 ਚੱਲਦਾ, 2 ਚ ਸਾਡੀ ਮੈਰਿਜ ਹੋਈ ਆ, 23 ਸਾਲ ਹੋ ਗਏ। 23 ਸਾਲਾਂ ਦੇ ਵਿੱਚ 4 ਬੋਰ, ਪੰਜਵੀਂ ਖੂਹੀ ਪੱਕੀ ਕਰਾਈ, ਛੇਵੀਂ ਜਿਹੜੀ ਇੱਥੇ ਖੂਹੀ ਆ ਉਹਦੀ ਵੀ ਮੈਂ ਕਹਿੰਦੀ ਆ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਕੁ ਮੁਰੰਮਤ ਚੱਲਦੀ ਉਹ ਖੂਹੀ ਵਾਲੇ ਬੋਰ ਦੀ।
ਤੂੜੀ ਵਾਲਾ ਪੱਕਾ ਕਰਾਇਆ, ਉਹ ਚੈਨਲ ਤੇ ਵੀਡੀਓ ਸੀਗੀਆਂ, ਉਹ ਸਾਰੀਆਂ
ਖੂਹੀ ਵਾਲੇ ਬੋਰ ਦੀ ਤੁਹਾਨੂੰ ਪਤਾ ਵੀ ਕਿੰਨੀ ਕੁ ਮੁਰੰਮਤ ਹੁੰਦੀ ਆ ਹਨਾ। ਹਾਲੇ ਸਮਰਸੀਬਲ ਨਹੀਂ ਮੁਰੰਮਤ ਇੰਨੀ ਭਾਲਦਾ, ਖੂਹੀ ਵਾਲਾ ਬੋਰ ਤਾਂ ਬਹੁਤ ਮੁਰੰਮਤ ਭਾਲਦਾ। ਇਹ ਸਾਡੀ ਲਾਈਫ ਦਾ ਸਟਰਗਲ ਆ, ਜੇ ਮੈਂ ਦੱਸਣ ਤੇ ਆਵਾਂ ਤਾਂ ਬਹੁਤ ਕੁਛ ਆ। ਕੋਈ ਗੱਲ ਨਹੀਂ, ਜਿਵੇਂ ਕਹਿੰਦੇ ਆ ਜੇ ਤੁਸੀਂ ਇਦਾਂ ਹੀ ਖੇਡ ਖੜਈਆ ਕਰਨਾ ਤਾਂ ਫਿਰ ਇਦਾਂ ਹੀ ਚੱਲਿਓ ਹੁਣ, ਠੀਕ ਆ, ਇਦਾਂ ਹੀ ਚੱਲਿਓ ਹੁਣ, ਇਦਾਂ ਹੀ ਚੱਲਾਂਗੇ ਅਸੀਂ ਵੀ। ਮੈਂ ਵੀ ਫਿਰ ਤੁਹਾਨੂੰ ਨਹੀਂ ਪਤਾ ਹੈਗਾ, ਤੁਹਾਡੇ ਸਾਰੇ ਖਾਨਦਾਨ ਦੇ ਵਿੱਚੋਂ ਅਣਖੀ ਤਾਂ ਮੈਂ ਹੀ ਆ, ਬਾਕੀ ਤਾਂ ਸਾਰੇ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਕੀ ਹੋ। ਕੌਲੀ ਇੱਕ ਹੁੰਦੀ ਆ, ਮੂੰਹ ਕਈ ਹੁੰਦੇ ਨੇ। ਜਿਹੜੀ ਕੌਲੀ ਦੇ ਵਿੱਚ ਚਮਚਾ ਕੜਛੀ ਹੁੰਦਾ ਉਹ ਖਾਲੀ ਹੋ ਹੀ ਜਾਂਦੀ ਆ। ਤੇ ਚਲੋ ਜੀ, ਆਪਣੇ ਤੂੜੀ ਬਣੀ ਜਾਂਦੀ ਆ, ਵੀਡੀਓ ਲੰਬੀ ਹੋ ਜਾਣੀ ਆ ਤੇ ਤੁਹਾਨੂੰ ਬਾਹਰਲਾ ਵੀ ਦਿਖਾਉਣੇ ਆ ਮਾਹੌਲ।
ਆਉਣੇ ਆ।